ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡਰੋਲੀ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਤਲਵੰਡੀ ਭਾਈ ਵੱਲ ਨੂੰ ਜਦੋਂ ਜਾਂਦੇ ਆ ਦੋਸਤੋ, ਫਿਰੋਜ਼ਪੁਰ ਵਾਲਾ ਰੋਡ, ਉਸ ਸੜਕ ਤੋਂ ਥੋੜਾ ਸਾਈਡ ਤੇ ਹਟਵਾਂ ਪਿੰਡ ਡਗਰੂ ਇਹਦੇ ਨੇੜ ਦਾ ਪਿੰਡ ਹੈ। ਘੱਲ ਕਲਾਂ ਇਹਦੇ ਨੇੜ ਮੋਗੇ ਵਾਲੇ ਪਾਸੇ ਦਾ ਪਿੰਡ ਹੈ। ਡਰੋਲੀ ਭਾਈ ਪਿੰਡ ਦੇ ਵਿੱਚੋਂ ਵੀਡੀਓ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਨੂੰ ਸ਼ੌਂਕ ਹੈ ਚੰਗੇ ਪਸ਼ੂਆਂ ਦਾ। ਵੈਸੇ ਤਾਂ ਇਸ ਵੀਡੀਓ 'ਚ ਇੱਕ ਗਾਂ ਹੀ ਦਿਖਾਊਂਗਾ ਕਿਉਂਕਿ ਇਹ ਵਿਕਰੀ ਵਾਸਤੇ ਹੈ, ਪਰ ਦੂਜੀਆਂ ਗਾਵਾਂ ਬਾਈ ਨੇ ਅਲੱਗ ਖੁੱਲੀਆਂ ਛੱਡੀਆਂ ਹੋਈਆਂ। ਮੈਂ ਸ਼ੁਰੂ 'ਚ ਹੀ ਇਹ ਗੱਲ ਐਡ ਕਰ ਦਿੰਦਾ ਵੀ ਜੇ ਕੋਈ ਭਰਾ ਘਰੇ ਦੁੱਧ ਚੋਣ ਵਾਸਤੇ ਜਾਂ ਬਰੀਡਿੰਗ ਤੇ ਜੇ ਕੋਈ ਕੰਮ ਕਰਨਾ ਚਾਹੁੰਦਾ ਐਚ ਐਫ ਨਸਲ ਦੇ ਉੱਤੇ, ਤਾਂ ਉਹਦੇ ਲਈ ਇੱਕ ਬਹੁਤ ਸੋਹਣੀ ਗਾਂ ਹੈ। ਸੋਹਣੀ ਇਸ ਕਰਕੇ ਦੋਸਤੋ ਵੀ ਇੱਕ ਤਾਂ ਥਣ ਹਵਾਨਾ ਚੰਗਾ, ਦੂਜੀ ਗੱਲ ਇਹਦੇ ਦੁੱਧ ਦਾ ਰਿਕਾਰਡ ਬਹੁਤ ਸੋਹਣਾ ਬਾਈ ਜੀ ਹੋਰੀ ਦੱਸਦੇ ਆ। ਵੈਸੇ ਕੱਲਾ ਕਹਿਣ ਨਾਲ ਨਹੀਂ ਹੁੰਦਾ, ਥਣ ਤੇ ਹਵਾਨਾ ਦੱਸਦਾ ਹੁੰਦਾ ਵੀ ਦੁੱਧ ਨੂੰ ਪਸ਼ੂ ਕਿੰਨਾ ਚੰਗਾ ਰਹੂਗਾ। ਤੁਸੀਂ ਨੋਟ ਕਰੋ, ਪਹਿਲਾਂ ਆਪਾਂ ਤੋਰਨ ਤੋਂ ਪਹਿਲਾਂ ਜੇ ਇਹਦੇ ਬਾਰੇ ਥੋੜੀ ਜਾਣਕਾਰੀ ਜਾਂ ਆਪਾਂ ਇਹਦੇ ਬਾਰੇ ਕੁਝ ਗੱਲਾਂ ਕਰੀਏ ਤਾਂ ਹਵਾਨਾ ਪਿਛਾਂਹ ਨੂੰ ਦੇਖੋ ਕਿੰਨਾ ਕੁ ਜਾਂਦਾ ਹੈ। ਅੱਗੋਂ ਹਵਾਨੇ ਦੀ ਸਟਾਰਟਿੰਗ ਦੇਖ ਲਓ ਜੇ, ਹਜੇ ਦਿਨ ਇਸ ਗਾਂ ਦੇ ਪਏ ਹੈ। ਸੋ ਆਪਾਂ ਆਓ ਜਾਣਕਾਰੀ ਲਈਏ, ਫਿਰ ਇਹਨੂੰ ਤੋਰਦੇ ਵੀ ਹੈ, ਡਿਟੇਲ 'ਚ ਗੱਲਬਾਤ ਹੋਊਗੀ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਬਾਈ ਨਾਲ ਮਿਲਦੇ ਆਂ ਤੇ ਪਹਿਲਾਂ ਇਹਦੀ ਇਨਫੋਰਮੇਸ਼ਨ ਲੈਂਦੇ ਆਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਬਾਈ, ਅੱਜ ਆਪਾਂ ਇੱਕ ਗਾਂ ਵੇਚਣ ਲੱਗੇ ਹਾਂ।
ਹਾਂਜੀ ਬਾਈ।
ਘਰ ਦੀ ਗਾਂ ਆਪਣੀ?
ਹਾਂਜੀ।
ਕਿੰਨਵਾਂ ਸੂਆ ਇਹਦੀ? ਸੂਆ ਤੀਜਾ ਸੂਆ।
ਇਹਨੇ ਤੀਸਰਾ ਸੂਆ ਸੂਣਾ ਜੀ। ਹਾਂਜੀ।
ਪਹਿਲੇ ਸੂਏ ਦਾ ਦੁੱਧ ਕਿੰਨਾ ਸੀ?
ਇਹਦਾ ਪਹਿਲੇ ਸੂਏ ਦਾ ਬੱਤੀ ਤੋਂ ਪੈਂਤੀ ਦੇ ਵਿੱਚ ਵਿੱਚ ਚੱਲੀ ਹੈ ਜੀ ਗਾਂ ਆਪਣੇ ਕੋਲੇ।
ਦੂਜੇ ਸੂਏ 'ਚ?
ਦੂਜੇ ਸੂਏ ਚਾਲੀ ਤੱਕ ਆਈ ਹੈ ਜੀ ਗਾਂ।
ਵੈਸੇ ਆਪਾਂ ਗਾਵਾਂ ਇੱਧਰ ਨਾਲ ਜਗ੍ਹਾ ਹੈ ਉੱਥੇ ਖੁੱਲੀਆਂ ਛੱਡ ਦਿੰਦੇ ਹੋ?
ਹਾਂਜੀ, ਖੁੱਲੀਆਂ ਛੱਡੀਆਂ ਹੋਈਆਂ ਆਪਾਂ।
ਅੱਛਾ, ਪਾਉਂਦੇ ਤੁਸੀਂ ਇਹਨਾਂ ਨੂੰ ਸਾਂਭਦੇ ਹੋ ਤੂੜੀ ਹਰਾ ਕਿ ਸਾਇਲੇਜ ਪਾਉਂਦੇ?
ਨਹੀਂ, ਆਪਣੀ ਤੂੜੀ ਹਰਾ ਹੀ ਹੈ ਜੀ, ਆਪਾਂ ਨਹੀਂ ਸਾਇਲੇਜ ਪਾਉਂਦੇ।
ਸਾਇਲੇਜ ਨਹੀਂ ਪਾਉਂਦੇ।
ਹਾਂਜੀ।
ਅੱਛਾ, ਇਹਦੇ ਪਿਛਲੇ ਦੋ ਸੂਇਆਂ ਦੇ ਬੱਚੇ ਕੀ ਰਹੇ ਬਈ ਇਸ ਗਾਂ ਨੇ? ਕੀ?
ਵੱਛੀਆਂ ਹੀ ਆ ਜੀ ਦੋਨੇ ਆਪਣੇ ਕੋਲੇ ਫਿਲਹਾਲ ਹੈਗੀਆਂ।
ਦੋ ਵੱਛੀਆਂ ਦਿੱਤੀਆਂ ਪਿਛਲੇ ਸੂਇਆਂ 'ਚ।
ਹਾਂਜੀ।
ਦੁੱਧ ਜਿਹੜਾ ਚੋਂਦੇ ਹੋ ਮਸ਼ੀਨ ਨਾਲ ਚੋਂਦੇ ਹੋ ਜਾਂ ਹੱਥੀਂ ਚੋਂਦੇ?
ਨਹੀਂ, ਆਪਣੀ ਹੱਥੀਂ ਚਵਾਈ ਆ ਜੀ।
ਹੱਥੀਂ ਚਵਾਈ ਹੈ।
ਹਾਂਜੀ, ਦੋਨੇ ਪਾਸੇ।
ਅੱਛਾ, ਇੰਨਾ ਦੁੱਧ ਜਿਹੜਾ ਚੋਣ ਵਾਸਤੇ ਇੱਕ ਜਣਾ ਚੋਂਦਾ ਸੀ ਜਾਂ ਦੋਨੇ ਪਾਸੇ ਬਹਿ ਜਾਂਦਾ?
ਨਹੀਂ, ਦੋ ਜਣੇ ਜੀ, ਦੋਨੇ ਪਾਸੇ ਬਹਿ ਕੇ।
ਮਤਲਬ ਇਸ ਪੱਖ ਤੋਂ ਸੀਲ ਸ਼ਰੀਫ ਹੈ ਇਹ।
ਹਾਂਜੀ, ਪੂਰੀ ਸੀਲ ਸ਼ਰੀਫ ਆ ਜੀ।
ਹੁਣ ਦਿਨ ਕਿੰਨੇ ਬਾਕੀ ਹੈ?
ਇਹਦੇ ਸੱਤ ਜਨਵਰੀ ਨੂੰ ਦਿਨ ਪੂਰੇ ਆ ਜੀ।
ਐਤਕੀ ਸੀਮਨ ਕਿਹੜਾ ਲੱਗਾ ਇਹਦੇ?
ਇਹਦੇ ਆਹ ਸਰਕਾਰੀ ਸੀਮਨ ਲੱਗਾ ਜੀ ਸੈਕਸਡ।
ਠੀਕ ਹੈ, ਉਹਦਾ ਡਾਟਾ ਹੈ ਕਿਹੜੇ ਬੋਲ?
ਹਾਂਜੀ। ਡਾਟਾ ਉਹਦਾ ਹੈਗਾ ਜੀ ਆਪਣੇ ਕੋਲੇ, ਉਹ ਮਿਲ ਜੂਗਾ ਜੀ।
ਠੀਕ ਹੈ, ਉਹ ਮਿਲ ਜੂਗਾ। ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ, ਰੇਟ ਇਹਦਾ ਕੀ ਰੱਖਿਆ ਗਾਂ ਦਾ?
ਇਹਦਾ ਆਪਾਂ ਜੀ ਇੱਕ ਬੱਤੀ ਮੁੱਲ ਕਰਦੇ ਆ ਜੀ।
ਇੱਕ ਲੱਖ ਬੱਤੀ ਹਜ਼ਾਰ।
ਹਾਂਜੀ, ਦੇਣ ਲੈਣ ਵਾਲੇ ਜੀ ਆਪਣਾ, ਕੋਈ ਜ਼ਿਆਦਾ ਉਹ ਕੀਤਾ ਨਹੀਂ ਆਪਾਂ।
ਜ਼ਿਆਦਾ ਫਰਕ ਨਹੀਂ ਪਊਗਾ।
ਹਾਂਜੀ।
ਠੀਕ ਹੈ ਦੋਸਤੋ, ਇੱਕ ਤਾਂ ਘਰੇਲੂ ਗਾਂ ਘਰੇ ਬਾਈ ਚੋਂਦਾ ਤੇ ਦੋਨੇ ਪਾਸੇ ਬੈਠ ਕੇ ਮਿਲਕਿੰਗ ਇਹਦੀ ਹੁੰਦੀ ਸੀ। ਇਹ ਕੁਐਸਚਨ ਤੁਹਾਡੀ ਜਾਣਕਾਰੀ ਵਾਸਤੇ ਪੁੱਛੇ ਜਾਂਦੇ, ਹਾਲਾਂਕਿ ਇਸ ਟੋਟਲ ਜਾਣਕਾਰੀ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਭਰਾ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਜਿਹਦੇ ਕੋਲ ਵੀ ਵੀਡੀਓ ਬਣਾਉਣ ਜਾਈਦਾ। ਤਾਂ ਹੀ ਕਿਹਾ ਸੀਗਾ ਵੀ ਜੇ ਕੋਈ ਭਰਾ ਘਰੇ ਗਾਂ ਦੇ ਉੱਤੇ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ ਤਾਂ ਉਹਦੇ ਲਈ ਬੜੀ ਚੰਗੀ ਗਾਂ ਹੈ। ਬਾਈ ਪੂਛ ਫੜਿਓ, ਹਵਾਨੇ ਦਾ ਸਟਾਰਟਿੰਗ ਪੁਆਇੰਟ ਦੇਖੋ। ਸੱਤ ਜਨਵਰੀ ਨੂੰ ਦਿਨ ਪੂਰੇ ਹੈ, ਚਾਰ ਤਰੀਕ ਹੈ, ਤਿੰਨ ਦਿਨ ਪਏ ਆ ਦਿਨ ਪੂਰੇ ਹੋਣ 'ਚ। ਪੂਰੇ ਦਿਨਾਂ ਤੇ ਸੂਪੇ ਜਾਂ ਦਿਨ ਉੱਤੇ ਲੈ ਜੇ, ਇਹ ਕਲੀਅਰ ਗੱਲ ਆ ਵੀ ਹਵਾਨਾ ਇਦੋਂ ਕਿਤੇ ਜ਼ਿਆਦਾ ਹੋਰ ਭਰੂਗੀ।
ਛੱਡ ਦੇ ਬਾਈ। ਅੱਜ ਤੋਂ ਜੇ ਇਹਦੀ ਤਿੰਨ ਕੁ ਦਿਨ ਪਹਿਲਾਂ ਦੀ ਵੀਡੀਓ ਦੇਖਦੇ ਆ ਤੇ ਅੱਜ ਵੀਡੀਓ ਦੇਖਦੇ ਆ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਇੰਨਾ ਕੁ ਦੁੱਧ ਦੇ ਹਵਾਨੇ 'ਚ ਭਰ ਰਹੀ ਹੈ। ਟ੍ਰਾਂਜੀਸ਼ਨ ਫੀਡ ਇਹਨੂੰ ਚੱਲ ਰਹੀ ਹੈ। ਦੋ ਬੈਗ ਬਾਈ ਦੱਸਦਾ ਵੀ ਇਹਨੂੰ ਟ੍ਰਾਂਜੀਸ਼ਨ ਫੀਡ ਦੇ ਭਾਅ ਤੇ ਹੈ। ਅੱਗੋਂ ਅਗਾੜੀ ਨੋਟ ਕਰੋ, ਪਿਛਾਂਹ ਨੂੰ ਹਵਾਨਾ ਤੁਸੀਂ ਦੇਖ ਰਹੇ ਹੋ। ਖੋਲ੍ਹ ਲਾ ਬਾਈ। ਤੋਰਾਂਗੇ ਤਾਂ ਤੁਹਾਨੂੰ ਢਾਂਚਾ ਕਲੀਅਰ ਨਜ਼ਰ ਆਊਗਾ। ਬਹੁਤ ਸੋਹਣਾ ਸਟਰਕਚਰ, ਉੱਤੋਂ ਚੌੜਾਈ ਨੋਟ ਕਰ ਸਕਦੇ ਹੋ ਤੁਸੀਂ, ਚੰਗੀ ਚੌੜੀ ਉੱਤੋਂ ਗਾਂ, ਹਵਾਨਾ ਵੀ ਬਹੁਤ ਸੋਹਣਾ।
ਆ ਜਾ।
ਇੱਕ ਲੱਖ ਤੇ ਬੱਤੀ ਹਜ਼ਾਰ ਰੇਟ ਆ ਦੱਸੋ, ਵਿੱਚੋਂ ਥੋੜਾ ਬਹੁਤ ਮਾਨਤਾਨ ਹੋ ਜਾਊਗਾ। ਚੰਗੇ ਥਣ ਹਵਾਨੇ ਦੀ ਸੋਹਣੀ ਗਾਂ ਤੁਹਾਡੇ ਵਾਸਤੇ ਤੁਹਾਨੂੰ ਦਿਖਾ ਰਿਹਾ, ਜਿਹਨੂੰ ਜੱਚਦੀ ਹੈ, ਜਿਹੜੇ ਘਰ ਦਾ ਅੰਜਲ ਹੋਇਆ ਇਹਨੇ ਚਲੀ ਜਾਣਾ ਤੇ ਤੁਸੀਂ ਤਸੱਲੀ ਕਰ ਸਕਦੇ ਹੋ, ਤੁਹਾਡਾ ਹੱਕ ਬਣਦਾ ਆ ਕੇ ਦੇਖਣ ਦਾ। ਸੋ ਲਿਆ ਬਾਈ ਘੁਮਾ ਲਾ ਵਾਪਸ।
ਇੱਕ ਵੱਛੀ ਤੇ ਦੀ ਆ ਹੀ ਰਹੀ ਮਗਰ।
ਠੀਕ ਹੈ। ਸੋ ਦੋਸਤੋ ਇੱਧਰ ਇਹਦੀ ਵੈੜ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿਆਂ, ਬਾਈ ਨੇ ਦੱਸਿਆ ਸੀ ਇਹ ਇਹਦੀ ਵੱਛੀ ਹੈ। ਸੋ ਇੱਧਰ ਖੁੱਲੇ ਛੱਡੇ ਹੋਏ ਪਸ਼ੂ, ਉਹਨਾਂ 'ਚ ਗਾਵਾਂ ਰਹਿੰਦੀਆਂ।
ਖੜ ਜਾ।
ਵੈਸੇ ਤੁਹਾਨੂੰ ਮੈਂ ਇਸ ਵੀਡੀਓ 'ਚ ਇੱਕ ਹੀ ਨਗ ਦਿਖਾਉਣਾ ਕਿਉਂਕਿ ਵਿਕਰੀ ਵਾਸਤੇ ਇੱਕ ਨਗ ਹੀ ਹੈ, ਘਰੇਲੂ ਆਮ ਫਾਰਮਰ ਵੀਰ ਹੈ। ਸਿੱਧੀ ਲੈ ਜਾ ਬਾਈ ਅੰਦਰ ਨੂੰ। ਅੱਗੋਂ ਪਿੱਛੋਂ ਹਵਾਨਾ ਦੇਖੋ, ਸੀਲ ਸ਼ਰੀਫ ਕਿਹਾ ਸੀ ਥਣਾਂ ਨੂੰ ਬਾਈ ਹੱਥ ਮਾਰ ਦੂਗਾ, ਤੁਸੀਂ ਦੇਖ ਲਓਗੇ ਜ਼ਰੂਰ। ਵੈਸੇ ਇਹ ਥਣ ਇਹਦੇ ਧਵਾਤੇ ਸੀ ਕਿਉਂਕਿ ਮਿੱਟੀ ਨਾਲ ਥੋੜੇ ਜਿਹੇ ਲਿਬੜ ਜਾਂਦੇ ਆ ਥੱਲੋਂ, ਤਾਂ ਉਹ ਵੀ ਤੁਸੀਂ ਦੇਖ ਸਕਦੇ ਹੋ ਸਾਫ਼ ਕੀਤੇ ਹੋਏ ਥਣ। ਬਹੁਤ ਸੋਹਣਾ ਥਣ ਦਾ ਸਾਈਜ਼, ਹੱਥੀਂ ਚੁਆਈ ਵਾਲਾ ਢਾਂਚਾ ਵੀਡੀਓ ਚੋਂ ਕਲੀਅਰ ਦਿਸੀ ਜਾਂਦਾ ਇਸ ਟਾਈਮ। ਕਰਮਾਂ ਵਾਲੀ ਬਹੁਤ ਸੋਹਣੀ ਤਿਆਰ ਹੋ ਰਹੀ ਹੈ। ਸੋ ਇਹਨੂੰ ਮੈਂ ਇਹਦੀ ਕੱਚੀ ਦੀ ਵੀਡੀਓ ਮੰਗਾਈ ਹੋਈ ਹੈ, ਮੇਰੇ ਕੋਲ ਵੀ ਪਈ ਹੈ, ਬਾਕੀ ਭਰਾ ਤੋਂ ਭਾਵੇਂ ਲੈ ਲਿਓ। ਦੋਨੇ ਪਾਸੇ ਬੈਠ ਕੇ ਚੁਆਈ ਕਰਾਉਂਦੀ ਰਹੀ ਹੈ। ਠੀਕ ਹੈ ਬਾਈ, ਛੱਡ ਦਿਓ, ਕੋਈ ਗੱਲ ਨਹੀਂ। ਸੋ ਬਾਕੀ ਦੋਸਤੋ ਪਾਸ ਤੁਸੀਂ ਆ ਕੇ ਕਰ ਲਓਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।